ਅ ਅੱਜ ਅਸੀਂ ਖੜੇ ਆ ਇਹ ਅ ਪੁਰਾਣਾ ਸ਼ੱਲਾ ਐਸਐਚਓ ਦਾ ਏਰੀਆ ਹੈਗਾ ਜੀ ਇੱਥੇ ਕੱਲ ਆਲਰੇਡੀ ਜਿਹੜੇ ਸਾਡੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀਗੇ ਔਰ ਪਿਛਲੇ ਦਿਨ ਹੀ ਤੁਹਾਨੂੰ ਪਤਾ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ ਉਹਦਾ ਕਰਕੇ ਵੀ ਸਪੈਸ਼ਲ ਨਾਕਾ ਬੰਦੀ ਵੀ ਚੱਲ ਰਹੀ ਸੀਗੀ ਸੋ ਰਾਤੀ ਇੱਥੇ ਜਿਹੜਾ ਹੈਗਾ ਉਹ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਦੋ ਜਣੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਹੈ ਉਹ ਇਹ ਜਗਾ ਜਿਹੜੀ ਹੈਗੀ ਹੈ ਇਸ ਜਗ੍ਹਾ ਤੇ ਸਿਗੀ ਜੋ ਕਿ ਬਿਲਕੁਲ ਤਵਾਰ ਦੇ ਲਾਗੇ ਹੈਗੀ ਹੈ ਕਿਹੜੇ ਕਿਹੜੇ ਨਾਤੀ ਇਹ ਦੋ ਬੰਦੇ ਸੀਗੇ ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ ਬਟ ਅਜੇ ਫਿਲਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗੀਆਂ ਜਿਹੜੀ ਹੋਊਗੀ ਜੀ ਕਿਹੜੀ ਕਿਹੜੀ ਕਾਰਨਾ ਕੀਤੀ ਜਾਣੇ ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਕਿਉਂਕਿ ਰਾਤ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲਾਈਜ਼ ਕਰਵਾਇਆ ਗਿਆ ਪਾਈਪਨ ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਆ ਜੀ ਸਰ ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਇੱਕ ਸਾਡੀ ਅਸੀਂ ਜਿਹੜੀ ਉਹ ਬੀਡੀ ਟੀਮ ਵੀ ਭੁਲਾਈ ਹੈ ਤੋਂ ਦੋਨੋਂ ਟੀਮਾਂ ਇੱਕੋ ਹੀ ਆ ਜਾਂਦੀਆਂ ਨੇ ਦੋਨੋਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਏ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ ਦੈਨ ਵਿਲ ਐਕਸਪਲੇਨ ਕਿ ਇਹਦੇ ਇਹਦੇ ਵਗੈਰਾ ਸਰ ਮੇਰੇ ਸਾਹਮਣੇ ਦਿਖਾਈ ਬਿਲਕੁਲ ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ ਬਟ ਬਾਕੀ ਅਸੀਂ ਇਹਦੀ ਸਾਰੀ ਡੀਟੇਲ ਜਿਹੜੀ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦਵਾਂਗੇ ਜੋ ਕਿ ਅੱਜ ਅਸੀਂ ਬਾਅਦ ਪੜ ਉਸ ਪਾਰਟੀ ਫਾਇਰ ਕੀਤਾ ਜਾਂ ਹੈ ਬਿਲਕੁਲ ਜੀ ਇਹ ਹਜੇ ਤੱਕ ਜੋ ਪੁੱਛ ਗੇਸ ਦੇ ਵਿੱਚ ਸਾਹਮਣੇ ਆਇਆ ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ ਤਾਂ ਇਹ ਐਕਸਚੇਂਜ ਆਫ ਫਾਇ